ਭਾਰਤੀ ਕ੍ਰਿਕਟ ਟੀਮ ਨੇ ਸਬੀਨਾ ਪਾਰਕ ਮੈਦਾਨ ਵਿੱਚ ਵੈਸਟ ਇੰਡੀਜ਼ ਦੇ ਖਿਲਾਫ ਜਾਰੀ ਦੂਜੇ ਟੈਸਟ ਮੈਚ ਦੇ ਤੀਜੇ ਦਿਨ ਆਪਣੀ ਪਹਿਲੀ ਪਾਰੀ ਨੌਂ ਵਿਕਟ ਤੇ ਪੰਜ ਸੌ ਰਨਾਂ ਨਾਲ ਐਲਾਨ ਦਿੱਤੀ। ਭਾਰਤ ਨੂੰ ਪਹਿਲੀ ਪਾਰੀ ਦੇ ਮੁਕਾਬਲੇ ਤਿੰਨ ਸੌ ਚਾਰ ਰਨਾਂ ਦਾ ਵਾਧਾ ਹਾਸਲ ਹੋਇਆ। ਉਮੇਸ਼ ਯਾਦਵ ਦਾ ਵਿਕਟ ਗਿਰਨ ਦੇ ਨਾਲ ਹੀ ਬਾਰਿਸ਼ ਦਾ ਜੋ ਸਿਲਸਿਲਾ ਸ਼ੁਰੂ ਹੋਇਆ, ਉਹ ਦਿਨ ਦਾ ਖੇਡ ਖਤਮ ਹੋਣ ਤੱਕ ਜਾਰੀ ਰਿਹਾ। ਇਸ ਵਿਚਾਲੇ ਭਾਰਤੀ ਕਪਤਾਨ ਵਿਰਾਟ ਕੋਹਲੀ ਨੇ ਆਪਣੀ ਪਾਰੀ ਦਾ ਐਲਾਨ ਕੀਤਾ। ਇਸ ਮੈਚ ਵਿੱਚ ਉਪ ਕਪਤਾਨ ਅਜਿੰਕੇ ਰਹਾਣੇ ਇੱਕ ਸੌ ਅੱਠ ਰਨਾਂ ਤੇ ਨਾਬਾਦ ਵਾਪਸ ਆਏ। ਉਹਨਾਂ ਆਪਣੇ ਕਰੀਅਰ ਦਾ ਸੱਤਵਾਂ ਸੈਂਕੜਾ ਜੜਿਆ। ਰਹਾਣੇ ਨੇ ਦੋ ਸੌ ਸੈਂਤੀ ਗੇਂਦਾਂ ਉੱਤੇ ਤੇਰਾਂ ਚੌਕੇ ਲਗਾ ਕੇ ਅਤੇ ਤਿੰਨ ਛੱਕੇ ਲਗਾਏ। ਵਿਸ਼ਵ ਦੇ ਨੰਬਰ ਇੱਕ ਟੈਨਿਸ ਖਿਡਾਰੀ ਨੋਵਾਕ ਜੋਕੋਵਿਚ ਦੀ ਨਿਗਾਹ ਹੁਣ ਆਪਣੇ ਤੀਜੇ ਓਲੰਪਿਕ ਖੇਡਾਂ ਵਿੱਚ ਪਹਿਲੀ ਵਾਰ ਗੋਲਡ ਮੈਡਲ ਜਿੱਤਣ ਤੇ ਲੱਗੀ ਹੋਈ ਹੈ। ਪਰ ਸਰਬੀਆ ਦੇ ਇਸ ਦਿੱਗਜ ਦਾ ਕਹਿਣਾ ਹੈ ਕਿ ਹਰ ਚਾਰ ਸਾਲ ਵਿੱਚ ਹੋਣ ਵਾਲੇ ਮਹਾਕੁੰਭ 'ਚ ਭਾਗ ਲੈਣਾ ਹੀ ਆਪਣੇ ਆਪ ਵਿੱਚ ਮਾਣ ਵਾਲੀ ਗੱਲ ਹੈ। ਜੋਕੋਵਿਚ ਨੇ ਟੋਰਾਂਟੋ ਮਾਸਟਰਜ਼ ਦਾ ਖਿਤਾਬ ਜਿੱਤਣ ਦੇ ਤੁਰੰਤ ਬਾਅਦ ਹੀ ਜਤਾ ਦਿੱਤਾ ਕਿ ਉਹਨਾਂ ਦੀਆਂ ਨਿਗਾਹਾਂ ਓਲੰਪਿਕ ਤੇ ਟਿਕੀਆਂ ਹੋਈਆਂ ਨੇ। ਰਿਓ ਡੀ ਜਨੇਰੋ 'ਚ ਪੰਜ ਅਗਸਤ ਤੋਂ ਸ਼ੁਰੂ ਹੋਣ ਵਾਲੇ ਓਲੰਪਿਕ ਤੋਂ ਪਹਿਲਾਂ ਹੀ ਭਾਰਤ ਨੂੰ ਡੋਪਿੰਗ ਟੈਸਟ ਵਿਵਾਦ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ। ਗੋਲਾ ਸੁੱਟ ਐਥਲੀਟ ਇੰਦਰਜੀਤ ਸਿੰਘ ਦਾ ਬੀ ਸੈਂਪਲ ਵੀ ਪੋਜ਼ਿਟਿਵ ਪਾਇਆ ਗਿਆ। ਬੀ ਸੈਂਪਲ ਵੀ ਪੋਜ਼ਿਟਿਵ ਆਉਣ ਦੇ ਬਾਅਦ ਹੁਣ ਇੰਦਰਜੀਤ ਸਿੰਘ ਦੇ ਰਿਓ 'ਚ ਹਿੱਸਾ ਲੈਣ ਤੇ ਖਤਰਾ ਮੰਡਰਾਉਣ ਲੱਗਿਆ। ਟੈਨਿਸ ਦੀ ਸਟਾਰ ਖਿਡਾਰਨ ਸਾਨੀਆ ਮਿਰਜ਼ਾ ਅਤੇ table tennis team Rio Olympic ਪਹੁੰਚ ਗਈ ਹੈ। ਸਾਨੀਆ ਓਲੰਪਿਕ ਪਹੁੰਚਣ ਵਾਲੀ ਪਹਿਲੀ ਟੈਨਿਸ ਖਿਡਾਰਨ ਹੈ। ਟੈਨਿਸ ਵਿੱਚ ਮਹਿਲਾ ਡਬਲਜ਼ ਅਤੇ ਮਿਕਸਡ ਮੁਕਾਬਲਿਆਂ ਦੀ ਸ਼ੁਰੂਆਤ ਦਸ ਅਗਸਤ ਤੋਂ ਹੋਵੇਗੀ। ਸਾਨੀਆ ਨੇ ਕਿਹਾ ਕਿ ਲੰਮੀ ਹਵਾਈ ਯਾਤਰਾ ਸੀ, ਪਰ ਖਿਡਾਰੀ ਓਲੰਪਿਕ ਅਤੇ ਭਾਰਤ ਵੱਲੋਂ ਖੇਡਣ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਮੈਨੂੰ ਯਕੀਨ ਹੈ ਕਿ ਸਾਰੇ ਖਿਡਾਰੀ ਫਿੱਟ ਨੇ। ਭਾਰਤੀ ਪਹਿਲਵਾਨ ਨਰਸਿੰਘ ਯਾਦਵ ਨੇ ਮੰਗਲਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ। ਨਰਸਿੰਘ ਨੇ ਮੋਦੀ ਨਾਲ ਮੁਲਾਕਾਤ ਦੇ ਬਾਅਦ ਕਿਹਾ ਕਿ ਪ੍ਰਧਾਨ ਮੰਤਰੀ ਨੇ ਮੈਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ ਅਤੇ ਸਖਤ ਮਿਹਨਤ ਕਰਕੇ ਦੇਸ਼ ਲਈ ਤਗਮਾ ਜਿੱਤਣ ਲਈ ਪ੍ਰੇਰਿਤ ਕੀਤਾ ਹੈ। ਪਹਿਲਵਾਨ ਨੇ ਕਿਹਾ ਕਿ ਮੋਦੀ ਨੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਉਹਨਾਂ ਦੇ ਨਾਲ ਕੋਈ ਨਾਇਨਸਾਫੀ ਨਹੀਂ ਹੋਏਗੀ। ਭਾਰਤੀ ਕੁਸ਼ਤੀ ਮਹਾਸੰਘ ਦੇ ਪ੍ਰਧਾਨ ਬ੍ਰਿਜ ਭੂਸ਼ਣ ਸ਼ਰਨ ਸਿੰਘ ਅਤੇ ਉੱਤਰ ਪ੍ਰਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਕੇਸ਼ਵ ਪ੍ਰਸਾਦ ਮੌਰਿਆ ਵੀ ਇਸ ਦੌਰਾਨ ਨਰਸਿੰਘ ਯਾਦਵ ਦੇ ਨਾਲ ਮੌਜੂਦ ਸਨ। ਡੋਪਿੰਗ ਵਿਵਾਦ 'ਚ ਫਸੇ ਨਰਸਿੰਘ ਯਾਦਵ ਨੂੰ ਵੱਡੀ ਰਾਹਤ ਮਿਲੀ ਹੈ। ਨਰਸਿੰਘ ਯਾਦਵ ਨੂੰ ਨਾਡਾ ਨੇ ਬੇਗੁਨਾਹ ਮੰਨਿਆ। ਸੋਮਵਾਰ ਸ਼ਾਮ ਨਰਸਿੰਘ ਯਾਦਵ ਨਾਡਾ ਦੇ ਦਫ਼ਤਰ ਪਹੁੰਚੇ ਸਨ ਅਤੇ ਉਸ ਵੇਲੇ ਤੋਂ ਕਿਆਸ ਲਗਾਏ ਜਾ ਰਹੇ ਸਨ ਕਿ ਜਲਦੀ ਹੀ ਇਸ ਮਾਮਲੇ ਤੇ ਨਾਡਾ ਫਾਈਨਲ ਫੈਸਲਾ ਸੁਣਾ ਸਕਦਾ ਹੈ, ਪਰ ਇਹ ਉਮੀਦ ਨਹੀਂ ਸੀ ਕਿ ਫੈਸਲਾ ਨਰਸਿੰਘ ਯਾਦਵ ਦੇ ਹੱਕ ਵਿੱਚ ਆਏਗਾ। ਖਬਰਾਂ ਸਨ ਕਿ ਨਰਸਿੰਘ ਯਾਦਵ ਨੂੰ ਚਾਰ ਸਾਲ ਦੇ ਬੈਨ ਤੱਕ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਨਾਡਾ ਨੇ ਇਸ ਦੇ ਬਿਲਕੁਲ ਉਲਟ ਫੈਸਲਾ ਸੁਣਾਇਆ। ਨਾਡਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਕਿ ਨਰਸਿੰਘ ਯਾਦਵ ਦੇ ਖਾਣ ਪੀਣ ਦੇ ਸਮਾਨ 'ਚ ਮਿਲਾਵਟ ਕੀਤੀ ਗਈ ਸੀ। ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿਸ ਕਿਸਮ ਦੀ ਕੰਡੀਸ਼ਨਸ ਵਿੱਚ ਐਥਲੀਟ ਰਹਿੰਦੇ ਨੇ, ਉਸ 'ਚ ਮਿਲਾਵਟ ਨਾ ਹੋਣ ਦੀ ਸਖਤੀ ਰੱਖਣਾ ਵੀ ਮੁਸ਼ਕਲ ਹੈ। ਇਸ ਸਭ ਦੇ ਵਿਚਾਲੇ ਨਰਸਿੰਘ ਯਾਦਵ ਨੂੰ ਬੇਗੁਨਾਹ ਮੰਨਦੇ ਹੋਏ ਉਹਨਾਂ ਤੋਂ ਬੈਨ ਹਟਾ ਦਿੱਤਾ ਗਿਆ। ਨਾਡਾ ਦੇ ਫੈਸਲੇ ਦੇ ਬਾਅਦ ਹੁਣ ਐਂਟੀ ਡੋਪਿੰਗ ਏਜੰਸੀ ਵੀ ਸਵਾਲਾਂ ਦੇ ਘੇਰੇ 'ਚ ਆ ਗਈ ਹੈ। ਖਾਸ ਗੱਲ ਇਹ ਹੈ ਕਿ ਨਾਡਾ ਵੱਲੋਂ ਹੀ ਕੀਤੀ ਗਈ ਮੀਡੀਆ ਨਾਲ ਗੱਲਬਾਤ ਦੌਰਾਨ ਇਹ ਸੰਕੇਤ ਮਿਲੇ ਸਨ ਕਿ ਆਰੋਪਾਂ ਦੇ ਸਬੂਤ ਨਾ ਹੋਣ ਕਾਰਨ ਨਰਸਿੰਘ ਯਾਦਵ ਨੂੰ ਬੈਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ।